ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਆਪਾਂ ਕਿਹੜੀਆਂ ਕਸਰਤਾਂ ਸੌਣ ਵੇਲੇ ਕਰਨੀਆਂ। ਜ਼ਿੰਦਗੀ ਦੇ ਵਿੱਚ ਹਰ ਇਨਸਾਨ ਦੁਖੀ ਹੈ, ਹਰ ਇਨਸਾਨ ਨੂੰ ਟੈਨਸ਼ਨਾਂ ਨੇ, ਹਰ ਇਨਸਾਨ ਦੇ ਘਰੇਲੂ ਰਜਮੇ ਆ, ਹਰ ਉਹਦੇ ਘਰੇਲੂ ਕੋਈ ਨਾ ਕੋਈ ਉਸਦੇ ਮੁਸੀਬਤ ਪਈ ਰਹਿੰਦੀ ਹੈ ਔਰ ਇਹ ਪੈਣੀ ਆ, ਇਹੀ ਜ਼ਿੰਦਗੀ ਹੈ। ਸੋ ਸਾਰੀਆਂ ਮੁਸੀਬਤਾਂ ਨੂੰ ਦੂਰ ਕਰੋ ਔਰ ਰਾਤ ਨੂੰ ਆਪਦੀ ਪ੍ਰੋਪਰ ਨੀਂਦ ਪੂਰੀ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਆਪਣੇ ਬੈੱਡਰੂਮ 'ਚ ਚਲੇ ਜਾਂਦੇ ਹੋ, ਜਿਹੜੀਆਂ ਵੀ ਤੁਹਾਡੀ ਸਾਰੇ ਦਿਨ ਦੀਆਂ ਟੈਨਸ਼ਨਾਂ ਹੁੰਦੀਆਂ ਨੂੰ ਬਾਹਰ ਰੱਖ ਦਿਆ ਕਰੋ, ਤੁਸੀਂ ਆਪਦੇ ਰੂਮ ਦੇ ਵਿੱਚ ਆਪਦੀ ਨੀਂਦ ਪੂਰੀ ਕਰਿਆ ਕਰੋ। ਕਿਉਂਕਿ ਅਗਰ ਆਪਣੀ ਨੀਂਦ ਪੂਰੀ ਨਹੀਂ ਹੋਏਗੀ ਤਾਂ ਆਪਾਂ ਨੂੰ ਬਹੁਤ ਜ਼ਿਆਦੀਆਂ ਬਹੁਤ ਜ਼ਿਆਦਾ ਬਿਮਾਰੀਆਂ ਲੱਗ ਸਕਦੀਆਂ ਨੇ, ਆਪਣੀ ਸਿਹਤ ਦੀਆਂ, ਆਪਣੀ ਦਿਮਾਗੀ ਦੀਆਂ। ਸੋ ਇਸ ਕਰਕੇ ਆਪਾਂ ਅਗਲੇ ਦਿਨ ਤਾਂ ਕੰਮ ਹੀ ਨਹੀਂ ਕਰ ਪਾਵਾਂਗੇ। ਸੋ ਇੱਦਾਂ ਅਗਰ ਆਪਾਂ ਨੀਂਦ ਪੂਰੀ ਨਹੀਂ ਕਰਾਂਗੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਹੋਰ ਪ੍ਰੋਬਲਮ ਅੱਗੇ ਅੱਗੇ ਵੱਧਦੀ ਜਾਏਗੀ। ਸੋ ਇਸ ਕਰਕੇ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਮੈਂ ਤਰੀਕਾ ਦੱਸਣ ਲੱਗਿਆ, ਜਿੱਥੇ ਤੁਸੀਂ ਸੌਂਦੇ ਹੋ, ਪ੍ਰੋਪਰ ਬੈੱਡ ਹੈ ਤੁਹਾਡਾ, ਉਹ ਪ੍ਰੋਪਰ ਕਲੀਨ ਹੋਵੇ, ਨਵੀਂ ਚਾਦਰ ਵਿਛਾਓ ਤੁਸੀਂ, ਨਵੇਂ ਸਿਰਹਾਣੇ ਦਾ ਗਲਾਫ ਹੋਵੇ ਔਰ ਤੁਹਾਡੇ ਕੋਲ ਸੋਹਣੀ ਜਿਹੀ ਰਜਾਈ ਹੋਵੇ, ਸੋਹਣਾ ਜਿਹਾ ਕੰਬਲ ਹੋਵੇ, ਤਾਂ ਕਿ ਸਾਫ਼ ਸੁਥਰਾ ਹੋਵੇ। ਪਹਿਲੀ ਗੱਲ ਤਾਂ ਇਹ ਨਹੀਂ ਹੈ ਵੀ ਉਹ ਸਾਫ਼ ਸੁਥਰਾ ਨਹੀਂ ਹੈ ਤਾਂ ਤੁਸੀਂ ਉਸ ਦੇ ਉੱਪਰ ਹੀ ਸੌਂ ਰਹੇ ਹੋ। ਦੂਸਰੀ ਗੱਲ ਕੀ ਹੈ ਵੀ ਤੁਸੀਂ ਸੌਣ ਤੋਂ ਪਹਿਲਾਂ ਰੋਟੀ ਜ਼ਰੂਰ ਖਾਓ ਰਾਤ ਦੇ ਸਮੇਂ ਔਰ ਰੋਟੀ ਖਾਣ ਤੋਂ ਬਾਅਦ ਦਸ ਪੰਦਰਾਂ ਮਿੰਟ ਬੈਠੇ ਰਹੋ। ਉਸ ਤੋਂ ਬਾਅਦ ਉੱਠੋ, ਤੁਸੀਂ ਪੰਜ ਸੌ ਤੋਂ ਛੇ ਸੌ ਮੀਟਰ ਤੁਸੀਂ ਸੈਰ ਕਰਨੀ ਹੈ, ਹੌਲੀ ਹੌਲੀ ਤੁਰਨਾ। ਔਰ ਜਦੋਂ ਤੁਸੀਂ ਆਪਦੇ ਰੂਮ 'ਚ ਆ ਜਾਣਾ ਤਾਂ ਤੁਸੀਂ ਅੱਧਾ ਗਲਾਸ ਦੁੱਧ ਜ਼ਰੂਰ ਪੀਓ, ਚਾਹੇ ਫੋਕਾ ਹੀ ਪੀਓ, ਪਰ ਦੁੱਧ ਦਾ ਗਲਾਸ ਜ਼ਰੂਰ ਲਓਗੇ ਤਾਂ ਆਪਣੇ ਜਿਹੜੇ ਇਕੱਲੇ ਇਕੱਲੇ ਮਸਲ ਨੇ ਬਾਡੀ ਦੇ ਉਹ ਰਿਲੈਕਸ ਹੋ ਜਾਂਦੇ ਆ ਔਰ ਆਪਾਂ ਨੂੰ ਨੀਂਦ ਆਉਣੀ ਜਲਦੀ ਸ਼ੁਰੂ ਹੋ ਜਾਏਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਇਹ ਸੌਣ ਤੋਂ ਪਹਿਲਾਂ ਰੋਜ਼ਾਨਾ ਕਰੋਗੇ ਤਾਂ ਤੁਹਾਨੂੰ ਨੀਂਦ ਆਉਣ ਲੱਗ ਜਾਏਗੀ। ਅਗਰ ਸਾਡੀ ਵੀਡੀਓ ਦੇਖ ਕੇ ਤੁਸੀਂ ਸਾਡੀਆਂ ਕਸਰਤਾਂ ਕੀਤੀਆਂ ਔਰ ਤੁਹਾਨੂੰ ਨੀਂਦ ਆਉਣ ਲੱਗ ਗਈ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਉਸ ਨਾਲ ਕੀ ਹੁੰਦਾ ਹੈ, ਸਾਨੂੰ ਵੀ ਪਤਾ ਲੱਗਦਾ ਵੀ ਸਾਡੀਆਂ ਕਸਰਤਾਂ ਨੇ ਜਿਹੜੀਆਂ ਤੁਹਾਡੇ ਲਈ ਉਸਨੇ ਕਿੰਨਾ ਤੁਹਾਨੂੰ ਲਾਭ ਦਿੱਤਾ ਔਰ ਕਿੰਨੇ ਲਈ ਕਿੰਨੀਆਂ ਤੁਹਾਨੂੰ ਉਹ ਅਸਰਦਾਇਕ ਰਹੀਆਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਨੂੰ ਜ਼ਰੂਰ ਫੋਲੋ ਕਰ ਸਕਦੇ ਹੋ। ਔਰ ਸਾਡਾ YouTube channel ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਇਸ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ, ਜਿਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਨੀਂਦ ਆਉਣ ਵਾਲੀ ਹੈ ਔਰ ਨਾਲ ਦੀ ਨਾਲ ਤੁਹਾਨੂੰ ਸੁਪਨੇ ਵੀ ਆਉਣ ਵਾਲੇ ਆ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਬੈੱਡਰੂਮ ਹੈ ਉਹ ਬਿਲਕੁਲ ਕਲੀਨ ਚਾਹੀਦਾ ਹੈ, ਜਿਹੜੀ ਚਾਦਰ ਹੈ ਉਹ ਸਾਫ਼ ਸੁਥਰੀ ਚਾਹੀਦੀ ਹੈ, ਤਾਂ ਕਿ ਤੁਹਾਡੀ ਬਾਡੀ ਨੂੰ ਵੀ ਲੱਗੇ ਵੀ ਆਲੇ ਦੁਆਲੇ ਸਾਰਾ ਕੁਝ ਸਾਫ਼ ਸੁਥਰਾ ਹੈ ਔਰ ਆਪਾਂ ਨੂੰ ਨੀਂਦ ਅੱਜ ਕਰਨੀ ਪੈਣੀ। ਸੋ ਪਹਿਲੀ ਐਕਸਰਸਾਈਜ਼ ਬਰੀਥਿੰਗ ਐਕਸਰਸਾਈਜ਼ ਹੈ। ਆਪਾਂ ਇਦਾਂ ਢੋਲ ਲਾ ਕੇ ਬੈਠ ਜਾਣਾ ਹੈ ਕਿਸੇ ਵੀ ਦੀਵਾਰ ਦੇ ਨਾਲ, ਜਾਂ ਤੁਸੀਂ ਬੈੱਡ ਦੇ ਨਾਲ ਢੋਲ ਲਾ ਲੈਣੀ ਹੈ। ਔਰ ਨੰਬਰ ਇੱਕ ਆਪਾਂ ਬਰੀਥਿੰਗ ਐਕਸਰਸਾਈਜ਼ ਕਰਨੀ। ਆਪਾਂ ਕੀ ਕਰਾਂਗੇ? ਨੱਕ ਰਾਹੀਂ ਸਾਹ ਲਵਾਂਗੇ ਔਰ ਫੂਕ ਮਾਰ ਕੇ ਸਾਹ ਨੂੰ ਛੱਡਾਂਗੇ। ਇਨਹੇਲ, ਫਿਰ ਐਕਸਹੇਲ। ਨੱਕ ਰਾਹੀਂ ਸਾਹ ਲੈਣਾ, ਇਦਾਂ ਤੁਸੀਂ ਦਸ ਵਾਰੀ ਕਰਨਾ। ਤੁਸੀਂ ਉਂਗਲਾਂ ਤੇ ਗਿਣ ਲੈਣਾ, ਜਿਵੇਂ ਆਪਾਂ ਤੁਹਾਨੂੰ ਚਾਰ ਤੋਂ ਪੰਜ ਵਾਰ ਕਰਕੇ ਦਿਖਾਇਆ, ਤੁਸੀਂ ਦਸ ਵਾਰ ਜਦੋਂ ਹੋ ਗਿਆ ਫਿਰ ਆਰਾਮ ਕਰਨਾ ਇੱਕ ਤੋਂ ਦੋ ਮਿੰਟ, ਔਰ ਫਿਰ ਤੁਸੀਂ ਇਦਾਂ ਤੁਸੀਂ ਕਰੋਗੇ ਤਾਂ ਤੁਹਾਡੀ ਜਿਹੜੀ ਬਾਡੀ ਹੈ ਉਹ ਬਹੁਤ ਜ਼ਿਆਦਾ ਰਿਲੈਕਸ ਹੋ ਜਾਏਗੀ ਔਰ ਤੁਹਾਨੂੰ ਬਹੁਤ ਜਲਦੀ ਨੀਂਦ ਆਉਣੀ ਸ਼ੁਰੂ ਹੋ ਜਾਏਗੀ। ਇਹ ਹੋ ਗਈ ਨੰਬਰ ਇੱਕ ਐਕਸਰਸਾਈਜ਼, ਜਿਸ ਨੂੰ ਕਿਹਾ ਜਾਂਦਾ ਹੈ ਬਰੀਥਿੰਗ ਐਕਸਰਸਾਈਜ਼। ਪਹਿਲਾਂ ਆਪਾਂ ਇਨਹੇਲ ਕੀਤਾ, ਫਿਰ ਆਪਾਂ ਐਕਸਹੇਲ ਕੀਤਾ, ਯਾਨੀ ਕਿ ਆਪਾਂ ਲੰਬਾ ਸਾਹ ਅੰਦਰ ਨੂੰ ਖਿੱਚਿਆ ਨੱਕ ਰਾਹੀਂ ਔਰ ਫੂਕ ਮਾਰ ਕੇ ਆਪਾਂ ਸਾਹ ਛੱਡਿਆ। ਨੱਕ ਰਾਹੀਂ ਸਾਹ ਲੈਣਾ, ਫੂਕ ਮਾਰ ਕੇ ਜਾਂ ਮੂੰਹ ਖੋਲ ਕੇ ਆਪਾਂ ਸਾਹ ਨੂੰ ਛੱਡਣਾ ਹੈ। ਇਹ ਹੋ ਗਈ ਨੰਬਰ ਇੱਕ ਐਕਸਰਸਾਈਜ਼। ਹੁਣ ਜਿਹੜੀ ਦੂਸਰੀ ਕਸਰਤ ਹੈ ਉਹ ਆਪਾਂ ਪੈ ਕੇ ਕਰਨੀ ਹੈ। ਆਪਾਂ ਸਾਈਡ ਲਾਈਨ 'ਚ ਇੱਦਾਂ ਟੇਢੇ ਪੈ ਜਾਣਾ ਹੈ ਔਰ ਸਿਰ ਦੇ ਨੀਚੇ ਆਪਾਂ ਸਰਾਣਾ ਰੱਖਾਂਗੇ। ਤੁਸੀਂ ਸੱਜੇ ਪਾਸੇ ਪਾਸਾ ਲੈ ਕੇ ਪੈ ਜਾਣਾ ਹੈ ਔਰ ਤੁਸੀਂ ਆਪਣੀ ਜਿਹੜੀ ਉਂਗਲ ਹੈ ਉਹ ਖੱਬੇ ਪਾਸੇ ਨੱਕ ਦੇ ਉੱਪਰ ਰੱਖ ਦੇਣੀ ਹੈ ਔਰ ਨੱਕ ਨੂੰ ਇੱਦਾਂ ਇੱਕ ਪਾਸਿਓਂ ਆਪਣੇ ਨੱਕ ਖੁੱਲ੍ਹਾ ਹੋਏਗਾ, ਇੱਕ ਪਾਸਿਓਂ ਬੰਦ ਹੋਏਗਾ। ਆਪਾਂ ਨੱਕ ਰਾਹੀਂ ਸਾਹ ਲਵਾਂਗੇ ਔਰ ਇਸੇ ਨੱਕ ਰਾਹੀਂ ਸਾਹ ਲਿਆ ਔਰ ਇਸੇ ਨਾਲ ਹੀ ਆਪਾਂ ਛੱਡਾਂਗੇ। ਇੱਕ, ਫਿਰ ਆਪਾਂ ਲਵਾਂਗੇ, ਫਿਰ ਆਪਾਂ ਛੱਡਤਾ, ਫਿਰ ਨੱਕ ਰਾਹੀਂ ਲਿਆ, ਫਿਰ ਛੱਡਤਾ, ਫਿਰ ਨੱਕ ਰਾਹੀਂ ਲਿਆ। ਇਸੇ ਨੱਕ ਰਾਹੀਂ ਆਪਾਂ ਸਾਹ ਲੈਣਾ ਔਰ ਇਸੇ ਲਈ ਹੀ ਛੱਡਣਾ ਆਪਾਂ। ਮਤਲਬ ਖੱਬਾ ਨਾ ਪਾਸਾ ਆਪਾਂ ਟੋਟਲੀ ਬਲੌਕ ਕਰ ਦੇਣਾ, ਸੱਜੇ ਪਾਸੇ ਨਾਲ ਹੀ ਆਪਾਂ ਸਾਹ ਲੈਣਾ, ਸੱਜੇ ਪਾਸੇ ਨਾਲ ਹੀ ਛੱਡਣਾ। ਇਹ ਤੁਸੀਂ ਦਸ ਵਾਰੀ ਕਰਨਾ। ਇੱਕ ਵਾਰੀ ਫਿਰ ਦੇਖੋ, ਆਪਾਂ ਪੈਕ ਹੀ ਕਰਨਾ ਇਹ, ਸੱਜੇ ਪਾਸੇ ਪਾਸਾ ਲੈ ਲੈਣਾ, ਨੱਕ ਬੰਦ ਕਰਤਾ, ਸਾਹ ਲੈ ਰਹੇ ਹਾਂ ਔਰ ਛੱਡਤਾ, ਸਾਹ ਲਿਆ, ਛੱਡਤਾ, ਸਾਹ ਲਿਆ, ਛੱਡਤਾ। ਇਹ ਤੁਸੀਂ ਧਿਆਨ ਨਾਲ ਦੇਖੋ, ਸੱਜੇ ਪਾਸੇ ਇੱਦਾਂ ਪੈ ਕੇ ਇੱਕ ਨੱਕ ਹੈ ਜਿਹੜੀ ਆਪਣੀ ਉਂਗਲ ਹੈ ਉਹ ਆਪਾਂ ਖੱਬੇ ਆਪਣੇ ਨੱਕ 'ਤੇ ਰੱਖ ਲੈਣੀ ਹੈ ਔਰ ਸੱਜਾ ਪਾਸਾ ਖੁੱਲ੍ਹਾ ਰਹੇਗਾ। ਇੱਦਾਂ ਤੁਸੀਂ ਦਸ ਵਾਰੀ ਕਰਨਾ, ਫਿਰ ਆਰਾਮ। ਔਰ ਤੁਸੀਂ ਇਹ ਇੱਦਾਂ ਦੋ ਜਾਂ ਤਿੰਨ ਸੈੱਟ ਇਸ ਦੇ ਲਾਉਂਗੇ, ਤੁਹਾਨੂੰ ਉਸੇ ਸਮੇਂ ਤੁਹਾਨੂੰ ਨੀਂਦ ਆ ਜਾਣੀ ਹੈ। ਬੜੀ ਧਿਆਨ ਨਾਲ ਹੀ ਕਸਰਤਾਂ ਕਰਨੀਆਂ ਨੇ। ਔਰ ਅਗਰ ਤੁਸੀਂ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖ ਸਕਦੇ ਹੋ, ਉਹ ਵੀ ਤੁਹਾਨੂੰ ਹੁਣ ਇਸ ਤੋਂ ਬਾਅਦ ਦੱਸਦੇ ਹਾਂ। ਸਿਰਫ ਇਹ ਦੋ ਕਸਰਤਾਂ ਤੁਹਾਨੂੰ ਜਿਹੜੀ ਤੁਹਾਡੀ ਨੀਂਦ ਤੁਹਾਨੂੰ ਲੈ ਕੇ ਆਉਣ ਦੇ ਵਿੱਚ ਤੁਹਾਨੂੰ ਹੈਲਪ ਕਰਨਗੀਆਂ। ਇੱਕ ਬੋਨਸ ਐਕਸਰਸਾਈਜ਼ ਹੈ, ਉਹ ਤੁਹਾਨੂੰ ਇਸ ਤੋਂ ਬਾਅਦ ਦੱਸਦੇ ਹਾਂ।
ਸੋ ਉਸ ਤੋਂ ਬਾਅਦ ਜਿਹੜੀ ਤੁਸੀਂ ਮੇਨ ਗੱਲ ਦਾ ਧਿਆਨ ਰੱਖਣਾ ਹੈ, ਤੁਸੀਂ ਸੌਣ ਤੋਂ ਪਹਿਲਾਂ ਆਪਣੇ ਹੱਥ ਔਰ ਪੈਰ ਔਰ ਮੂੰਹ ਚੰਗੀ ਤਰ੍ਹਾਂ ਧੋਣਾ ਹੈ, ਔਰ ਅਗਰ ਤੁਸੀਂ ਨਹਾ ਲਓਗੇ ਤਾਂ ਤੁਹਾਡੇ ਲਈ ਉਹ ਬਹੁਤ ਜ਼ਿਆਦਾ ਲਾਭਦਾਇਕ ਹੋਏਗਾ। ਹੁਣ ਤੁਸੀਂ ਇਹ ਸਾਰੀਆਂ ਕਸਰਤਾਂ ਜਿਹੜੀਆਂ ਬਰੀਥਿੰਗ ਐਕਸਰਸਾਈਜ਼ ਕੀਤੀਆਂ ਨੇ ਆਪਾਂ, ਇਹ ਤੁਸੀਂ ਇਸ ਤੋਂ ਪਹਿਲਾਂ ਕਰਨੀ ਹੈ। ਤੁਸੀਂ ਢੋਅ ਲਾ ਕੇ ਬੈਠ ਜਾਓਗੇ ਇੱਦਾਂ ਕਰਕੇ ਔਰ ਇੱਥੋਂ ਆਪਣੇ ਪੈਰ ਫੜ ਲੈਣੇ ਆ ਔਰ ਤੁਸੀਂ ਆਪਾਂ ਬਟਰਫਲਾਈ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax ਹੋ ਜਾਣਾ, ਡੀਪ ਬਰੀਥ ਕਰਨਾ, ਨੱਕ ਰਾਹੀਂ ਸਾਹ ਲੈਣਾ ਔਰ ਮੂੰਹ ਰਾਹੀਂ ਛੱਡਣਾ। ਦੋ ਤੋਂ ਤਿੰਨ ਸੈੱਟ ਤੁਸੀਂ ਬਟਰਫਲਾਈ ਐਕਸਰਸਾਈਜ਼ ਦੇ ਲਾਉਣੇ। ਸੋ ਇਹ ਤਿੰਨ ਕਸਰਤਾਂ ਤੁਸੀਂ ਕਰਨੀਆਂ ਨੇ। ਅਗਰ ਤੁਹਾਨੂੰ ਨੀਂਦ ਨਹੀਂ ਵੀ ਆਏਗੀ ਤਾਂ ਤੁਸੀਂ ਘਬਰਾਉਣਾ ਨਹੀਂ। ਅਗਰ ਤੁਸੀਂ ਲੇਟੇ ਹੋਏ ਹੋ, ਪਏ ਹੋ ਬੈੱਡ ਤੇ, ਤੁਹਾਡੀਆਂ ਅੱਖਾਂ ਤਾਂ ਖੁੱਲ੍ਹੀਆਂ ਹੀ ਨੇ ਨਾ, ਪਰ ਤੁਹਾਡੀ ਬਾਡੀ ਰੈਸਟ ਕਰ ਰਹੀ ਹੈ। ਸੋ ਇਸ ਕਰਕੇ ਕੋਈ ਗੱਲ ਨਹੀਂ, ਸਟ੍ਰੈਸ ਨਾ ਲਓ। ਜ਼ਿੰਦਗੀ 'ਚ ਸੋਚੇ ਤੇ ਬਿਨਾਂ ਹੋਰ ਵੀ ਬਹੁਤ ਕੁਛ ਹੈ। ਵਾਹਿਗੁਰੂ ਤੇ ਛੱਡਿਆ ਕਰੋ, ਪਰਮਾਤਮਾ ਤੇ ਛੱਡਿਆ ਕਰੋ ਸੋਚਣ ਦੀਆਂ ਗੱਲਾਂ, ਰੱਬ ਤੇ ਛੱਡਿਆ ਕਰੋ ਸੋਚਣ ਦੀਆਂ ਗੱਲਾਂ। ਤੁਹਾਡੇ ਸੋਚਣ ਨਾਲ ਕੁਛ ਨਹੀਂ ਹੋਣਾ। ਆਪਣੀ ਸਿਹਤ ਦਾ ਧਿਆਨ ਰੱਖੋ, ਆਪਦੇ ਪਰਿਵਾਰ ਦਾ ਧਿਆਨ ਰੱਖੋ। ਇਹ ਇੱਕ ਛੋਟਾ ਜਿਹਾ ਮੈਸੇਜ ਸੀ ਤੁਹਾਡੇ ਲਈ। ਹੁਣ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੈਗੂਲਰ ਅੱਜ ਤੋਂ ਹੀ ਸ਼ੁਰੂ ਕਰੋਗੇ ਤਾਂ ਤੁਹਾਨੂੰ ਬਹੁਤ ਸੋਹਣੀ ਨੀਂਦ ਆਏਗੀ ਔਰ ਨਾਲ ਦੀ ਨਾਲ ਤੁਹਾਨੂੰ ਸੁਪਨੇ ਵੀ ਆਉਣਗੇ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਨੀਂਦ ਰਿਗਾਰਡਿੰਗ ਜਾਂ ਕਿਸੇ ਹੋਰ ਟੌਪਿਕ ਰਿਗਾਰਡਿੰਗ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਫਿਰ ਤੁਸੀਂ ਸਾਡੇ ਡਿਸਕ੍ਰਿਪਸ਼ਨ ਨੰਬਰ ਤੇ ਤੁਸੀਂ ਸਾਡੇ ਨਾਲ WhatsApp ਦੇ ਜ਼ਰੀਏ ਸੰਪਰਕ ਕਰ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।